ਓਏ ਸ਼ਰਮਣਾ ਮਰ ਜਣਾ ਚਾਹੀਦਾ ਸ਼ਰੂਮਣੀ ਕਮੇਟੀ ਵਾਲਿਆਂ ਨੂੰ ਨੌਜਵਾਨਾਂ ਦਾ ਤੁਸੀਂ ਖੂਨ ਪੀਰ ਆ ਜੇ ਗਰੀਬਾਂ ਦਾ ਨੌਜਵਾਨਾਂ ਦਾ ਬਾਹਰ ਐੜ ਕੇ ਦਸੀ ਇਤਨੇ ਕਿੰਦਾ ਕਾਰੋਬਾਰ ਕਰਦਾ ਆ ਰਹੇ ਇਥੇ ਤੋਂ 5 ਸਾਲ ਹੋ ਗਏ ਜੀ ਇਹ ਅਰਬਾਂ ਰੁਪਈਆ ਦਾ ਬਾਈਟ ਤੁਸੀਂ ਅੱਗੇ ਇੱਕ ਦੱਸ ਰਹੇ ਜੇ ਕਿ ਸਾਡੇ ਕੋਲ ਅਰਬਾਂ ਰੁਪਈਆ ਹੈ ਉਹ ਕਿੱਥੇ ਲੈ ਕੇ ਜਾਣਾ ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਹੈ ਕਿ ਨਾ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਤੇ ਅੱਜ ਇਹਨਾਂ ਦੇ ਗੜਾਂ ਦੇ ਵਿੱਚ ਗਾਤਰੇ ਤੇ ਸਿੱਖੀ ਸਰੂਪ ਹੋਣੇ ਸਨ ਵੀਡੀਓ ਵੱਤ ਵਾ ਸ਼ੇਅਰ ਕਰ ਦਿਓ ਮੈਂ ਕੋਲੋ ਨਹੀਂ ਕਹਿ ਰਿਆ ਆ ਤੁਹਾਨੂੰ ਹੋਰ ਵੀ ਦੁਕਾਨਾਂ ਤੇ ਮੈਂ ਲੈ ਕੇ ਜਾਂਦਾ ਕੱਲਾ ਵੀਰ ਇਹਦਾ ਨੌਜਵਾਨ ਬੀਲਪੁਰੀ ਲਾ ਕੇ ਬੈਠਾ ਪੰਜਾਬ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫੋਟੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਜਦੋਂ ਦੱਖਣ ਦਿਦਾਰੇ ਕਰਨ ਆਏ ਸੁਣਿਆ ਸੀ ਕਿ ਇਹ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇਹਨਾਂ ਦਾ ਕਿਰਾਇਆ ਜਦੋਂ ਹੁਲਾਮੁਲਾ ਹੁੰਦਾ ਹੈ ਇੱਥੇ ਕੋਈ ਕਾਬੂਲਾਸੀਆਂ ਵੇਚਣ ਵਾਲਾ ਭਾਵੇਂ ਤੁਰਿਆ ਫਿਰਦਾ ਵੇਚਦਾ ਹੈ ਉਦੇ ਕੋਲੋਂ ਵੀ 10-10 ਹਜ਼ਾਰ ਰੁਪਿਆ ਲਿਆ ਜਾਂਦਾ ਹੈ ਪਰ ਜਦੋਂ ਅਸੀਂ ਆਣ ਕੇ ਇਹ ਬੇੜਪੁਰੀ ਆੜੇ ਨੇ ਇਹ ਸਿਰਫ 2.5 ਬਾਈ 2.5 ਦੀ ਜਗ੍ਹਾ ਹੈ ਕਿ ਤਾਰਿਆਂ ਦੀ ਛਾਵੇਂ ਆ ਕੋਈ ਦੁਕਾਨ ਨਹੀਂ ਗੁਰੂ ਰਾਮਦਾਸ ਚ ਪਾਸ਼ਾ ਜੀ ਨੇ ਅੰਮ੍ਰਿਤਸਰ ਦੀ ਪਾਉਣ ਪੀਤਰ ਧਰਤੀ ਤੇ ਇਹ ਇਤਿਹਾਸ ਸੁਣਾਉਣ ਵਾਲਿਓ ਕੇਸ ਫਾੜ ਸਾਹਿਬ ਦੇ ਵਿੱਚ ਪ੍ਰਸ਼ਾਦਾ ਛਕਣ ਵਾਲਿਓ ਮੇਰੀ ਬੇਨਤੀ ਹੈ ਕਿ ਇਹ ਗਰੀਬਾਂ ਦਾ ਕਿਉਂ ਗਲ ਘੁਟਿਆ ਜਾ ਰਿਹਾ ਹੈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਮੈਂ ਆਪੀ ਨੂੰ ਭੰਡ ਨਹੀਂ ਲਿਆ ਸ਼੍ਰੋਮਣੀ ਕਮੇਟੀ ਵਾਲਿਓ ਮੈਂ ਹੱਡ ਬੀਤੀ ਦੇ ਜਿਹੜੀ ਸਾਹਮਣੇ ਪ੍ਰਤੱਖ ਚੀਜ਼ ਹੈ ਮੈਂ ਉਹ ਸੰਗਤ ਨੂੰ ਦਿਖਾ ਰਿਹਾ ਇਸ ਬੇਲਪੁਰੀ ਵਾਲੇ ਦੀ ਦੁਕਾਨ ਸਿਰਫ 2.5 बाई 2.5 ਦੀ ਤਾਰਿਆਂ ਦੀ ਛਾਵੇਂ ਤੇ ਛੜਕ ਦੇ ਉੱਤੇ ਹੈ ਜਿਹਦੀ ਸੰਗਤ ਲੰਗਦੀ ਹੈ ਇਹਦਾ ਜਿਹੜਾ ਕਿਰਾਇਆ ਮੈਂ ਆਪੀ ਨੂੰ ਦੱਸਣ ਲੱਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਇਹਦਾ ਕਿਰਾਇਆ ਸਾਲ ਦਾ 2 ਲੱਖ ਰੁਪਇਆ ਹੈ ਆ ਤੁਹਾਨੂੰ ਦਿਖਾ ਦਈਏ ਬੇਲਪੁਰੀ ਜੇ ਜੀ 17000 ਰੁਪਿਆ ਇੱਕ ਮਹੀਨੇ ਦੀ ਜਾਨੀ ਕਿ ਪੇਮੈਂਟ ਬੰਦੀ ਹੈ ਸਿਰਫ ਇੱਕ ਮਹੀਨੇ ਦੀ 16000 ਦੇ ਕੁ ਰੁਪਏ ਬੰਦੀ ਹੈ ਜੇ ਆਪਾਂ 2 ਲੱਖ ਦੀ ਗੱਲ ਕਰਦੇ ਆ ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ ਉਹ ਗੁਰੂ ਰਾਮਦਾਸ ਜੀ ਪਾਸ਼ਾ ਦਾ ਇਤਿਹਾਸ ਤੁਸੀਂ ਸੁਣਾਉਂਦੇ ਜੇ ਕਿ ਉੱਥੇ ਸਤਿਗੁਰਾਂ ਨੇ ਆਪ ਆਪਣੀ ਹੱਥੀ ਲੋਕਾਂ ਨੂੰ ਕਾਰੋਬਾਰ ਖੋਲ ਕੇ ਦਿੱਤੇ ਕਿ ਉਹ ਮੰਡੀ ਲੂਣ ਮੰਡੀ ਲੱਕੜ ਮੰਡੀ ਤੀਲ ਮੰਡੀ ਬਹੁਤ ਉਹ ਲਾਗੇ ਲਾਗੇ ਜਿਹੜੇ ਗੁਰੂ ਬਾਜ਼ਾਰ ਗੁਰੂ ਬਾਜ਼ਾਰ ਜਿਹੜੇ ਉੱਥੇ ਅੱਜ ਕਈ ਸੁਨਿਆਰੇ ਕਰੋੜਾ ਰੁਪਈਆ ਦਾ ਕੰਮ ਕਰ ਰਹੇ ਨੇ ਇਹ ਨੌਜਵਾਨਾਂ ਦਾ ਤੁਸੀਂ ਖੂਨ ਪੀਰ ਹੈ ਜੇ ਗਰੀਬਾਂ ਦਾ ਪਹਿਲਾਂ ਦੱਸੋ ਕਿ ਜਿਹੜਾ ਬੇਲਪੁਰੀ ਵੇਚਣ ਵਾਲਾ ਕੋਈ ਸ਼ਾਹੂਕਾਰ ਵੇਚੂਗਾ ਕੋਈ ਗਰੀਬ ਵੇਚੇਗਾ ਘਰ ਵਿੱਚ ਉੱਠ ਕੇ ਇਹਨਾਂ ਨੂੰ ਕਾਰੋਬਾਰ ਕੀ ਦੇਣੇ ਸੀ ਇਹਨਾਂ ਦੇ ਕਾਰੋਬਾਰ ਤੁਸੀਂ ਖੋਹ ਰਹੇ ਆਓ ਇਸ ਨੌਜਵਾਨ ਨਾਲ ਗੱਲ ਕਰਦੇ ਆਂ ਨੌਜਵਾਨਾਂ ਬਾਹਰ ਆਣ ਕੇ ਦੱਸੀ ਇਤਨੇ ਕੀ ਜਿਦਾ ਕਾਰੋਬਾਰ ਕਰਦਾ ਰਹੇ ਇੱਥੇ ਤੂੰ 5 ਸਾਲ ਹੋ ਗਏ ਜੀ ਇਹ ਦੁਕਾਨ ਦਾ ਕਿਰਾਇਆ ਸੱਚ ਬੋਲੋ ਆਪਾਂ ਕਿਸੇ ਨਿੰਦਿਆ ਨਹੀਂ ਕਰੇ 2 ਲੱਖ ਰੁਪਈਆ ਹੈ ਸਾਲ ਦਾ ਜੀ 2 ਲੱਖ ਰੁਪਇਆ ਸਾਲ ਦਾ ਦੱਸ ਰਿਹਾ ਕਿਰਾਇਆ ਕੋਈ ਸ਼ਰਮਣਾ ਮਰ ਜਣਾ ਚਾਹੀਦਾ ਸ਼ਰੂਮਣੀ ਕਮੇਟੀ ਵਾਲਿਆਂ ਨੂੰ ਅਰਬਾਂ ਰੁਪਇਆ ਦਾ ਬਾਈਟ ਤੁਸੀਂ ਅੱਗੇ ਇੱਕ ਦੱਸ ਰਹਿ ਜੇ ਕਿ ਸਾਡੇ ਕੋਲ ਅਰਬਾਂ ਰੁਪਇਆ ਉਹ ਕਿੱਥੇ ਲੈ ਕੇ ਜਾਣਾ ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਹੈ ਕਿ ਨੇਪਾਲ ਦੀ ਜੰਗ ਵਾਸਤੇ ਰੱਖਿਆ ਹੈ ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਤੇ ਅੱਜ ਇਹਨਾਂ ਦੇ ਗਰਾਂ ਦੇ ਵਿੱਚ ਗਾਤਰੇ ਦੇ ਸਿੱਖੀ ਸਰੂਪ ਹੋਣੇ ਸਨ ਸੱਚੀ ਗੱਲ 2 2 ਲੱਖ ਕਿੰਨਾ 2 ਲੱਖ ਕਿੰਨੇ ਚਿਰ ਤੋਂ ਤੇ ਜਿਹੜੀ ਲਾ ਰਹੇ ਸੀ ਦਸ ਦੁੱਗੀ ਕੋਲ 5 ਸਾਲ ਹੋ ਗਏ ਇੱਕ ਬੰਦਾ ਕਿਰਾਇਆ ਇਹ ਫਿਰ ਕਿਰਾਇਆ ਕਿਵੇਂ ਬਣਾਏਗਾ ਮੈਂ ਉਹ ਦੱਸਦਾ ਆਪਜੀ ਨੂੰ ਮੈਂ ਕੋੜੋ ਨਹੀਂ ਕਹਿ ਰਿਹਾ ਵੀਰ ਜੀ ਨੇ ਸੱਚੀ ਗੱਲ ਕਹੀ ਹੈ ਜਿਹੜੀ 10 ਰੁਪਈਆ ਦੀ ਚੀਜ਼ ਹੈ ਫਿਰ ਇਹ 50ਾਂਵਾਂ ਦੀ ਵੇਚਣ ਗਿਆ ਇਦਾਂ ਹੀ ਆ ਜੀ ਵੀਡੀਓ ਵਾਤ ਤੋਂ ਵਾਤ ਸ਼ੇਅਰ ਕਰ ਦਿਓ ਮੈਂ ਕੋੜੋ ਨਹੀਂ ਕਹਿ ਰਿਹਾ ਆ ਤੁਹਾਨੂੰ ਹੋਰ ਵੀ ਦੁਕਾਨਾਂ ਤੇ ਮੈਂ ਲੈ ਕੇ ਜਾਂਦਾ ਕੱਲਾ ਵੀਰ ਜਿੰਦਾ ਨੌਜਵਾਨ ਬੇਲ ਪੂੜੀ ਲਾ ਕੇ ਬਿਠਾ ਪੰਜਾਬ ਦੀ ਸਪੈਸ਼ਲ ਸੱਚੀ ਮਿੱਟੀ ਬੇਲ ਪੂੜੀ ਇਹ ਦੁਕਾਨਦਾਰ ਵੀ ਜਿਹੜਾ ਵਾ ਉਹ ਵੀ ਦੱਸ ਰਾ ਸੀ ਰਾਤੀ ਕਿ ਇਸ ਦੁਕਾਨ ਦਾ ਕਿਰਾਇਆ 2 ਲੱਖ ਰੁਪਇਆ ਇੱਕ ਸਾਲ ਦਾ ਤਾਰਿਆਂ ਦੀ ਛਾਵੇਂ ਔਰ ਮਰਜ਼ੋ ਕਿਤੇ ਤੁਸੀਂ ਦੁਕਾਨਾ ਪਾ ਕੇ ਦਿੱਤੀਆਂ ਉਹਦੇ ਫਿਰ ਤੁਸੀਂ ਮੰਨिए ਕਿ ਲੱਖ ਰੁਪਇਆ ਤੁਹਾਡਾ ਲੱਗਾ ਇਹ ਤੇ ਕੀ ਤਾਰਿਆਂ ਦੀ ਛਾਵੇਂ ਬੈਠੇ ਨੇ ਆਪਣੇ ਕਾਰੋਬਾਰ ਕਰ ਰਹੇ ਤੇ 2 ਲੱਖ ਰੁਪਇਆ ਕਿਰਾਇਆ ਆ ਜਿਹੜੀਆਂ ਦੁਕਾਨਾਂ ਨੇ ਇਹਨਾਂ ਦਾ ਤਿੰਨ ਜਾਂ 4 ਲੱਖ ਰੁਪਇਆ ਕਿਰਾਇਆ ਹੈ ਜੂਸ ਵਾਲਾ ਇਹਨੂੰ ਕਈ ਛੱਤ 'ਚ ਹੀ ਆ ਗਈ ਸੀ ਨਾ ਛੱਤ ਤੇ ਨਾ ਕੋਈ ਦੁਕਾਨ ਹੈ ਦੁਕਾਨ ਦਾ ਕਿਰਾਇਆ ਮੰਨਿਆ ਸੀ ਅਸੀਂ ਕਿ ਦੁਕਾਨ ਦਾ ਕਿਰਾਇਆ ਬੰਦਾ ਕਿ ਉਹ ਦੁਕਾਨ ਤੇ ਲੱਖਾਂ ਰੁਪਈਆ ਪਹਿਲਾਂ ਜ਼ਮੀਨ ਖਰੀਦੀ ਜਾਂਦੀ ਹੈ ਜ਼ਮੀਨ ਖਰੀਦ ਤੋਂ ਬਾਅਦ ਦੁਕਾਨ ਬਣਾਈ ਜਾਂਦੀ ਹੈ ਸ਼ਟਰ ਲਾਏ ਜਾਂਦੇ ਨੇ ਬੱਤੀ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਮੈਂ ਨੌਜਵਾਨਾਂ ਨਾਲ ਗੱਲ ਕਰਦਾ ਵੀਰ ਜੀ ਕਿੰਨੇ ਸਾਲ ਤੋਂ ਯੂਥ ਦਾ ਕੰਮ ਕਰ کاروبار ਕਰਿਆ ਰਿਹਾ ਤੋਂ ਨਾ ਜੇ ਤੋਂ 8-10 ਸਾਲ ਹੋ ਗਏ 8 8-10 ਸਾਲ ਹੋ ਗਏ ਕਿੰਨਾ ਕਿਰਾਇਆ ਕਿੰਨੇ ਦਾ 2,90,000 ਰੁਪਈਆ ਦਾ ਥਾਹ ਹੋਇਆ 2,90,000 ਰੁਪਈਆ ਦੱਸ ਰਿਹਾ ਤਾਰਿਆਂ ਦੀ ਛਾਵੇਂ ਤਾਉ ਨੂੰ ਦਿਖਾ ਦਿਓ ਇੱਕ ਵਾਰ ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾਸਾ ਦੇ ਇੱਕ ਰਸਤੇ ਦਾ ਕਰਾਇਆ ਕੋਲੈਰੇਟਰ ਕੋ ਕਰਾਇਆ ਇਹ ਐਸਪੀਸੀ ਜੰਤਰੀ ਇਹ ਸ਼ਰੋਮਣੀ ਕਮੇਟੀ ਕਰਾ ਲੈ ਰਹੀ ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਜਿਹੜਾ ਵਟੋਰਾ ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ ਕਿੰਨੀ ਦੁਕਾਨਾਂ ਹੋ ਸਕਦੀਆਂ ਇਤੋਂ ਘੱਟੋ ਘੱਟ ਵੀ 10-12 ਰੇੜੀਆਂ ਹੱਟੂ 10 12 ਕਿੰਨਾ ਕਰੋੜ ਰੁਪਈਆ ਮੇਰੇ ਸਹਾਰੇ ਕਰੋੜਾ ਰੁਪਈਆ ਬੰਦਾ ਜੇ ਆਓ ਆਪਾਂ ਮੇਰੀ ਸੰਗਤ ਨੂੰ ਬੇਨਤੀ ਹੈ ਮੋਰਚੇ ਤੇ ਬੜੇ ਲੱਗਣ ਵਾਲੇ ਨੇ ਆਲ ਮੋਰਚਾ ਲਾ ਕੇ ਤੇ ਇਹਨਾਂ ਨੂੰ ਕੰਮ ਕਰੀਏ ਇਹਨਾਂ ਨੂੰ ਗੁਰੂ ਘਰੋਂ ਚੋ ਕੱਢੀਏ ਮੇਰੀ ਬੇਨਤੀ ਆ ਮੈਂ ਇੱਕ ਗੋਲਗੱਪਾ ਵਾਲੀ ਰੇੜੀ ਵਾਲੀ ਵੀ ਕਿੱਥੇ ਆ ਇਹ ਵੀ ਆਪਣੀ ਅਜੀ ਦਾ 2,20,000 ਰੁਪਏ ਜਾਂਦਾ ਆ ਜਿਹੜੀ ਇੱਕ ਰੇੜੀ ਆ ਗੋਲਗੱਪਾ ਵਾਲੀ ਆ ਵੇਖ ਲਓ ਅਗਲੇ ਬੰਦੇ ਨੂੰ ਦਿਖਾ ਲਓ ਲਿਖਿਆ ਹੋਣਾ ਚਾਰਡ 5911 ਗੋਲਗੱਪੇ ਦੇਖੋ ਵੀਰ ਜੀ ਦੱਸ ਰਹੇ ਨੇ ਇਹਦਾ ਕਿੰਨਾ ਕਰਾਇਆ ਉਹ ਲੱਖ 20000 ਇਹ ਤਾਂ 2 ਲੱਖ 2 20 ਲੱਖ ਦੋ ਦੋ ਮਾਫੀ ਦਿਓ 2 ਲੱਖ ਤੇ 20000 ਰੁਪਇਆ ਕਿਰਾਇਆ ਸਾਲ ਦਾ ਇਹ ਕੇਵਲ ਗੋਲ ਗੱਪਿਆਂ ਦੀ ਰੇੜੀ ਲਾਉਂਦਾ ਹੀ ਉਹ ਰੇੜੀ ਮੇਰੀ ਆਪਣੀ ਹੈ ਰੇੜੀ ਇਹਦੀ ਆਪਣੀ ਹੈ ਰੇੜੀ ਵੀ ਆਪਣੀ ਹੈ ਕੋਈ ਰੇੜੀ ਨਹੀਂ ਸਰੋਵਣੀ ਕਮੇਟੀ ਵਾਲਿਆਂ ਨੇ ਦਿੱਤੀ ਕਿ ਜਾਂ ਗੋਲ ਗੱਪੇ ਬਣਾ ਕੇ ਦੇ ਦਿੰਦੇ ਨੇ ਸਰੋਵਣੀ ਕਮੇਟੀ ਵਾਲੇ ਗੋਲ ਗੱਪੇ ਬਣਾ ਕੇ ਹੁੰਦੇ ਨੇ ਗੋਲ ਗੱਪੇ ਵੀ ਆਪ ਕਰੋ ਤਿਆਰ ਕਰਕੇ ਲੈ ਕੇ ਆਉਂਦੇ ਨੇ ਮੈਨੂੰ ਪਤਾ ਕਿ ਜਿਹੜਾ ਮੈਦਾ ਤੇ ਰਵਾ ਪਾ ਕੇ ਗੋਲ ਗੱਪਾ ਜਦੋਂ ਚੁੱਲ੍ਹੇ ਦੇ ਲਾਗੇ ਬਣਾ ਪਤਾ ਉਹਦੋਂ ਲੱਗਦਾ ਹੈ ਇਹ ਗੋਲ ਗੱਪੇ ਆਪਣੇ ਲੈ ਕੇ ਆਏ ਦੇ ਇਹ ਖਿਆਲਤ ਉਸ ਚੀਜ਼ ਦਾ ਆ ਵੀ ਜੂਸ ਵਾਲੀ ਦੁਕਾਨ ਆ ਆ ਸਾਰੀਆਂ ਦੁਕਾਨਾਂ ਦੀ ਗੱਲ ਕਰੀਏ ਸਾਡੀਆਂ ਪਰੇ ਦੁਕਾਨਾਂ ਪਈਆਂ 10 ਰੁਪਏ ਦੀ ਚੀਜ਼ 100 ਦੀ ਵੇਚਣ ਗਿਆ ਕਿਰਾਇਆ ਉਹਨਾਂ ਨੇ ਕਿੱਥੋਂ ਕੱਢਣਾ ਹੈ ਬਿਲਕੁਲ ਉਹ ਸ਼ਰਮਣਾ ਮਰ ਜਾਓ ਸ਼ਰੂਮਣੀ ਕਮੇਟੀ ਵਾਲਾ ਕੀ ਹੋ ਗਿਆ ਤੁਹਾਨੂੰ ਕਿੰਨਾ ਪੈਸਾ ਕਿੱਥੇ ਲੈ ਕੇ ਜਾਣਾ ਮੈਨੂੰ ਜਿਆਦਾ ਕਿ ਇਹ ਜ਼ਰੂਰ ਬਾਦਲ ਦਾ ਬਾਦਲ ਪਰਿਵਾਰ ਦਾ ਠੇਕਾ ਹੋ ਗਿਆ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਹੋਊਗਾ ਮੈਂ ਕੋੜੋ ਨਹੀਂ ਗੱਲ ਕਹਿ ਰਿਹਾ ਕਿਉਂਕਿ ਮੈਂ ਇੱਕ ਭੈਣ ਮੰਝਾ ਲਾ ਕੇ ਕੋਲੇ ਮੁਹੱਲੇ ਦੇ ਚਾਹੁੰਦੀ ਸੀ ਕਿ ਮੈਂ ਇੱਥੇ ਪ੍ਰਸ਼ਾਦ ਵੇਚਾਂ ਉਹਨੂੰ ਪ੍ਰਸ਼ਾਦ ਵੇਚ ਉਹਨੇ ਦਿੱਤਾ ਗਿਆ ਹੁੰਦੇ ਪਹਿਲਾਂ ਠੇਕਾ ਬਾਹਰ ਦੇ ਫਿਰ ਇੱਥੇ ਮੰਜਾ ਲਾਉਣਾ ਇੱਥੇ ਇੰਨੀ ਗੁੰਡਾਗਰਦੀ ਹੁੰਦੀ ਹੈ ਇਹਨਾਂ ਦੁਕਾਨਦਾਰਾਂ ਨਾਲ ਮੈਂ ਕੋਲੋਂ ਨਹੀਂ ਕਹਿ ਰਿਹਾ ਮੇਰੀ ਬੇਨਤੀ ਹੈ ਆਓ ਆਪਾਂ ਇਹਨਾਂ ਵੀਰਾਂ ਦੀ ਨੌਜੋ ਨਾ ਦੀ ਮਦਦ ਕਰੀਏ ਇਹ ਅੱਜ ਸਿੱਕੀ ਤਰੂਪ ਤੋਂਣੇ ਚਾਹੀਦੇ ਸਨ ਇਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ ਜਾਂਦੇ ਸਨ ਉਹ ਗੁਰੂ ਅਮਰਦਾਸ ਜੀ ਪਾਠ ਇਤਿਹਾਸ ਬੜਾ ਉਹਨਾਂ ਨੇ ਨਗਰ ਵਸਾਏ ਨਗਰ ਮੰਦਪੁਰ ਸਾਹਿਬ ਦੀ ਨਾਨਕ ਚੱਕ ਨਾਨਕੀ ਦੇ ਨਾਂ ਤੇ ਜੇ ਵੇਚਿਆ ਨਾਨਕੀ ਦੇ ਨਾਂ ਤੇ ਜਗ੍ਹਾ ਖਰੀਦੀ ਤੇ ਆ ਸੁਣਾਉਣ ਵਾਲੇ ਪਹਿਲਾਂ ਆਪ ਤੇ ਆਣ ਆਪਣੀ ਪਿੰਡ ਥੇ ਛੋਟਾ ਮਰੋ ਅਸੀਂ ਕੀ ਕਰੰਦੇ ਆ ਇੱਥੇ ਸਾਰੀ ਜਗ੍ਹਾ ਜਿਹੜੀ ਆ ਸਤਿਗੁਰਾਂ ਨੇ ਆ ਆਪ ਅੱਥੀ ਗੁਰੂ ਤੇਗਪਾਤ ਜੀ ਨੇ ਹਾਂਜੀ ਹਾਂਜੀ ਲੈ ਕੇ ਤੇ ਫਿਰ ਲੋਕਾਂ ਨੂੰ ਕਿਹਾ ਕਿ ਘਰ ਵਸਾਓ ਇੱਥੇ ਤੇ ਤੁਸੀਂ ਕਾਰੋਬਾਰ ਦੇਣ ਦੀ ਥਾਂ ਇਹਨਾਂ ਦੇ ਕੋਲੋਂ ਲੱਖ ਰੁਪਏ ਬਟੋਰੇ ਜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹਨਾਂ ਦੁਕਾਨਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੀ ਸੇਕ ਕੌਮ ਨੂੰ ਬੇਨਤੀ ਹੈ ਕਿ ਜਰੂਰ ਇਹਨਾਂ ਦੀ ਮਦਦ ਕਰੀਏ ਇਹਨਾਂ ਨੂੰ ਜਿਹੜਾ ਨਹੀਂ ਦੇ ਸਕਦੇ ਤੇ 4-5000 ਰੁਪਿਆ ਕਰਾਇਆ ਵੀ ਇਹ ਪਰ ਨੂੰ ਤਿਆਰ ਹੈ ਕਿ ਹੁਣ ਜਿਹੜੇ ਲੱਖਾਂ ਰੁਪਿਆ ਜਿਹੜਾ ਕਰਾਇਆ ਹੈ ਉਹ ਫਿਰ ਕਿਦਾਂ ਮੈਂ ਨਹੀਂ ਕਹਿ ਰਿਹਾ ਆ ਜੂਸ ਦਾ ਗਲਾਸ ਹੈ ਤੇ ਹੁਣ ਜੂਸ ਦਾ ਗਲਾਸ ਕਿਵੇਂ ਆ ਜਦੋਂ ਅਸੀਂ ਬਾਹਰੋਂ ਪੀਂਦੇ ਆ ਇੱਥੇ ਇੱਕ ਸਿੰਘ ਨੇ ਕਾਫੀ ਦਾ ਕੱਪ ਪੀ ਲਿਆ ਜੀ ਕਾਫੀ ਦਾ ਕੱਪ 50 ਰੁਪਿਆ ਦਾ ਛੋਟਾ ਜਿਹਾ ਹੀ ਤੇ ਇੱਕ ਪਰੌਂਠਾ ਜਿਹੜਾ 50 ਰੁਪਿਆ ਦਾ ਪੰਜਿਆਂ ਦਾ ਪਰੌਣਾ ਤੇ ਪੰਜਿਆਂ ਦਾ ਕਾਫੀ ਦਾ ਕਾਬਲ ਕਾਬੂ ਹੀ ਨਿਕਾ ਦੇ ਜਿਹੜਾ ਆਮ ਆਪਾਂ ਦਸਾਂ ਰਿਆਂ ਦਾ ਪੀਲੀ ਨੇ ਆ ਕਿਵੇਂ ਉਹਨੂੰ ਫਿਰ ਪੁੱਛਿਆ ਭਾਈ ਇਹ ਕੀ ਕਰਾਇਆ ਹੁੰਦਾ ਇੱਥੇ ਪੁੱਛ ਕੇ ਵੇਖੋ ਸਭ ਤੋਂ ਮਹਿੰਗੀ ਅਸੀਂ ਤਾਰਿਆਂ ਦੀ ਛਾਂ ਕੀ ਥੱਲੇ ਰੇੜੀ ਲਾ ਕੇ ਜਦੋਂ ਕਿਰਾਇਆ ਭਰਦੇ ਆ ਫਿਰ ਹਾਨੂੰ ਕਰਾ ਕੇ ਸੋ ਪੂਰਾ ਕਰਨਾ ਪੈਣਾ ਮੇਰੀ ਬੇਨਤੀ ਹੈ ਇਹ ਪੁੱਛੀ ਆਪਾਂ ਪੁੱਛਣਾ ਚਾਹੀਦਾ ਹੈ ਕਿ ਕਿਰਾਇਆ ਕਿੱਥੇ ਜਾਂਦਾ ਹੈ ਕੌਣ ਲੈ ਕੇ ਜਾਂਦਾ ਹੈ ਤੇ ਕਿਹਨੂੰ ਦਿੱਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ